ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਦੱਸਦੇ ਹਾਂ ਬੁੱਲਾਂ ਦੀ ਟੌਪ ਦੀ 1 ਬਾਈ 1, ਉਸੇ ਸੀਰੀਜ਼ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬੁੱਲ, ਬਹੁਤ ਹੀ ਖਾਸ ਬੁੱਲ, WWS ਦਾ ਬੁੱਲ ਹੋਊਗਾ ਜੀ, ਜਿਸ ਦਾ ਕਿ ਇੱਕ ਸੀਮਨ ਦੇ ਸਟ੍ਰੋਕ ਦਾ ਪ੍ਰਾਈਸ ਹੈਗਾ 8000 ਰੁਪਈਆ, ਠੀਕ ਆ ਜੀ, ਜਿਸ ਦਾ ਨਾਂ ਹੈਗਾ ਜੀ AHEAD ਬੁੱਲ ਦਾ ਨਾਂ। ਤੇ ਆਪਾਂ ਤੁਹਾਨੂੰ ਇਸ ਬੁੱਲ ਦੇ ਅੰਕੜੇ ਦੱਸਾਂਗੇ ਤੇ ਇਹ ਵੀ ਦੱਸਾਂਗੇ ਜੇ ਆਪਾਂ 15 ਲੀਟਰ ਵਾਲੀ ਗਾਂ ਦੇ ਇਸ ਬੁੱਲ ਦਾ ਸੀਮਨ ਭਰਾਉਂਦੇ ਆ ਤਾਂ ਉਸ ਦੀਆਂ ਜੋ ਵੱਛੀਆਂ ਅੱਗੇ ਆਉਣਗੀਆਂ ਪਹਿਲੀ ਲੈਕਟੇਸ਼ਨ ਤੇ ਕਿੰਨਾ ਮਿਲਕ ਆਪਾਂ ਨੂੰ ਦੇ ਸਕਦੀਆਂ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ ਆ AHEAD ਬੁੱਲ, ਠੀਕ ਆ ਜੀ। ਸਭ ਤੋਂ ਪਹਿਲਾਂ ਆਪਾਂ ਇਸ ਦੀ ਪੈਡਾਗਰੀ ਦੇਖਦੇ ਹਾਂ, ਜੋ ਹੈਗੀ ਰੈਨਾਗੇਡ ਕ੍ਰਾਸ ਮਾਈਲਸ ਕ੍ਰਾਸ ਯੋਡਰ, ਠੀਕ ਆ ਜੀ। ਜੇ ਆਪਾਂ ਦੇਖੀਏ ਲੇਟੈਸਟ ਅਪਡੇਟ ਇਹਨਾਂ ਦੇ ਅੰਕੜੇ ਕੀਤੇ WWS ਵਾਲਿਆਂ ਨੇ 10 ਤਰੀਕ 10ਵਾਂ ਮਹੀਨਾ 2025, ਮਤਲਬ ਕਿ ਅੱਜ 12 ਤਰੀਕ ਆ। ਕੱਲ੍ਹ ਇਹਨਾਂ ਨੇ ਇਹ ਅੰਕੜੇ ਪਰਸੋਂ ਕੀਤੇ ਅਪਡੇਟ, ਠੀਕ ਆ ਜੀ। ਸੋ ਕਾਫੀ ਇਹਨਾਂ ਦਾ ਇਹ ਅੰਕੜੇ ਜੋ ਅਪਡੇਟ ਕਰਦੇ ਰਹਿੰਦੇ ਆ, ਇਹ ਇਹਨਾਂ ਦੀ ਇੱਕ ਬਹੁਤ ਹੀ ਖਾਸੀਅਤ ਆ WWS ਵਾਲਿਆਂ ਦੀ। ਜੇ ਆਪਾਂ ਦੇਖੀਏ ਬੁੱਲ ਦੀ ਜੋ ਹੈਗੀ ਹੈ ਡੇਟ ਆਫ ਬਰਥ, ਉਹ ਹੈਗੀ ਹੈ ਜੀ 29 ਮਾਰਚ 2019। ਬੀਟਾ ਕੈਜ਼ੀਨ ਇਸ ਦਾ ਹੈਗਾ ਜੀ A1 A2 ਤੇ ਕਾਪਾ ਕੈਜ਼ੀਨ ਇਸ ਦਾ ਹੈਗਾ BB, ਠੀਕ ਹੈ ਜੀ। ਇਹਨਾਂ ਬਾਰੇ ਤਕਰੀਬਨ ਆਪਾਂ ਹਰ ਇੱਕ ਵੀਡੀਓ ਵਿੱਚ ਗੱਲ ਕਰਦੇ ਹੁੰਦੇ ਆ ਕਿ ਇਹ ਮਿਲਕ ਕਿਸ ਤਰ੍ਹਾਂ ਦਾ ਹੁੰਦਾ। ਜੇ ਆਪਾਂ ਦੇਖ ਲਈਏ ਇਸ ਦੀ ਮਾਂ ਦਾ ਮਿਲਕ ਰਿਕਾਰਡ ਕਿੰਨਾ ਆਇਆ ਵਾ, ਜੋ ਕਿ ਇਹਨਾਂ ਨੇ ਕੀਤਾ ਰਿਕਾਰਡ। ਸੋ ਸਭ ਤੋਂ ਪਹਿਲਾਂ ਦੇਖੋ, ਮਾਂ ਦਾ ਨਾਂ ਹੈਗਾ ਜੀ ਪੂਰਾ ਬਲਮੈਨਫੀਲਡ ਮਾਈਲਸ, ਤੇ ਜੇ ਆਪਾਂ ਦੇਖੀਏ ਵੀ 300 ਦਿਨਾਂ ਦੇ ਵਿੱਚ ਇਸ ਨੇ 15,327 ਮਿਲਕ ਰਿਕਾਰਡ ਕੀਤਾ ਵਾ 3 ਟਾਈਮ ਲੈਕਟੇਸ਼ਨ ਦੇ ਨਾਲ। 3 ਸਾਲ ਤੇ 3 ਮਹੀਨੇ ਉਮਰ ਸੀ ਉਸ ਵਕਤ ਇਸ ਬੁੱਲ ਦੀ ਮਾਂ ਦੀ, ਠੀਕ ਆ ਜੀ। ਸੋ ਕਾਫੀ ਵਧੀਆ ਮਿਲਕ ਰਿਕਾਰਡ ਕੀਤਾ 15,327 ਲੀਟਰ 4.2 ਫੈਟ ਦੇ ਨਾਲ। ਤੇ ਜੇ ਆਪਾਂ ਦੇਖੀਏ ਅੱਗੇ ਇਸ ਦੀਆਂ ਡਾਟਰਸ ਜੋ ਪਰਫਾਰਮੈਂਸ ਕਰ ਰਹੀਆਂ ਨੇ, ਉਸ ਦਾ ਆ ਰਿਹਾ ਜੀ 11,715 ਕਿਲੋਗ੍ਰਾਮ 4.70 ਫੈਟ ਦੇ ਨਾਲ। ਫੈਟ ਵੀ ਕਾਫੀ ਚੰਗੀ ਆ ਰਹੀ ਆ ਤੇ ਪ੍ਰੋਟੀਨ ਵੀ ਕਾਫੀ ਚੰਗਾ 3.50%, 11,715, ਤਕਰੀਬਨ 37 ਤੋਂ 38 ਲੀਟਰ ਔਸਤ ਇੱਕ ਦਿਨ ਦੀ ਬਣ ਰਹੀ ਆ, ਜੋ ਅੱਗੇ ਇਸ ਬੁੱਲ ਦੀਆਂ ਵੱਛੀਆਂ ਪਰਫਾਰਮੈਂਸ ਕਰ ਰਹੀਆਂ, ਜੋ ਤਕਰੀਬਨ ਹਜੇ ਫਸਟ ਜਾਂ ਸੈਕੰਡ ਲੈਕਟੇਸ਼ਨ ਤੇ ਪਰਫਾਰਮੈਂਸ ਕਰ ਰਹੀਆਂ ਨੇ। ਜੇ ਆਪਾਂ ਇਸ ਬੁੱਲ ਦਾ TPI score ਦੇਖੀਏ 3004, ਕਾਫੀ ਵਧੀਆ TPI score ਆ ਰਿਹਾ ਜੀ AHEAD ਬੁੱਲ ਦਾ, ਠੀਕ ਆ ਜੀ। ਜਿੰਨਾ ਇਹ TPI score ਵੱਧ ਤੋਂ ਵੱਧ ਹੋਊਗਾ, ਉਨਾ ਹੀ ਬੁੱਲ ਨੂੰ ਆਪਾਂ ਚੰਗਾ ਮੰਨ ਸਕਦੇ ਹਾਂ, ਉਨਾ ਹੀ ਬੁੱਲ ਦਾ ਜੋ ਸੀਮਨ ਦਾ ਪ੍ਰਾਈਸ ਹੁੰਦਾ ਉਹ ਜ਼ਿਆਦਾ ਹੁੰਦਾ ਵਾ, ਠੀਕ ਆ ਜੀ। ਜੇ ਆਪਾਂ ਇਸ ਤੋਂ ਅੱਗੇ ਦੇਖੀਏ PTA milk -483 ਕਰ ਰਿਹਾ, ਕੋਈ ਇਸ ਵਿੱਚ ਪ੍ਰੋਫਿਟ ਨਹੀਂ ਕਰ ਰਿਹਾ ਮਿਲਕ ਅੱਗੇ ਪ੍ਰੋਡਿਊਸ ਕਰਨ ਵਿੱਚ। ਪ੍ਰੋਟੀਨ ਵਿੱਚ 18 LBS ਕਰ ਰਿਹਾ ਵਾ, ਠੀਕ ਆ ਜੀ, ਤੇ PTA protein ਵਿੱਚ 0.13 ਕਰ ਰਿਹਾ ਵਾ। ਸੋ ਇਹ ਅੰਕੜੇ ਹੈਗੇ 99% ਰਿਲਾਇਬਿਲਟੀ ਦੇ ਆਧਾਰ ਤੇ, ਜੋ ਕਿ ਇਹਨਾਂ ਨੇ 2535 ਡਾਟਰਸ ਦੇ ਅੰਕੜੇ ਲਏ ਆ, ਜੋ ਕਿ ਅੱਗੇ 198 ਫਾਰਮਾਂ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ। ਇਹ ਇਹਨਾਂ ਦਾ ਵਧੀਆ ਹੁੰਦਾ, ਇਹਨਾਂ ਦੇ ਅੰਕੜੇ 99% ਹੁੰਦੇ ਆ, ਭਰੋਸੇਯੋਗ ਪੂਰੇ ਹੁੰਦੇ ਆ ਅੰਕੜੇ, ਕਿਉਂਕਿ ਡਾਟਰ ਪ੍ਰੂਵਨ ਬੁੱਲ ਹੁੰਦੇ WWS ਵਾਲਿਆਂ ਦੇ। ਜੇ ਆਪਾਂ PTA type ਦੀ ਗੱਲ ਕਰੀਏ, ਇਹ ਹੈਗਾ ਜੀ 0.47, ਕਾਫੀ ਵਧੀਆ ਸਕੋਰ ਆ, ਪਲੱਸ ਵਿੱਚ ਆ ਰਿਹਾ ਵਾ।
ਜੇ ਆਪਾਂ ਅਡਰ ਦੇ ਸਕੋਰ ਦੀ ਗੱਲ ਕਰੀਏ, ਉਹ ਵੀ ਪਲੱਸ ਵਿੱਚ ਆ ਰਿਹਾ 0.16। ਫੀਟ ਐਂਡ ਲੈਗਸ the score we plus ਵਿੱਚ ਆ ਰਿਹਾ 0.14। ਬਾਡੀ weight ਵੀ ਇਸ ਦਾ ਕਾਫੀ ਹੈਵੀ ਆ ਸਕਦੀਆਂ ਵੱਛੀਆਂ ਇਸ ਬੁੱਲ ਦੀਆਂ, ਕਿਉਂਕਿ ਪਲੱਸ ਵਿੱਚ ਆ ਰਿਹਾ ਵਾ, ਪਲੱਸ 101.45, ਠੀਕ ਆ ਜੀ। ਸੋ ਇਹ ਅੰਕੜੇ ਕਾਫੀ ਵਧੀਆ ਨੇ, ਜੋ ਕਿ ਇਹਨਾਂ ਨੇ 677 ਵੱਛੀਆਂ ਦੇ ਅੰਕੜੇ ਲਏ ਆ, ਜੋ ਕਿ 94 ਫਾਰਮਾਂ ਵਿੱਚ ਅਲੱਗ-ਅਲੱਗ ਪਰਫਾਰਮੈਂਸ ਕਰ ਰਹੀਆਂ ਨੇ। ਜੇ ਆਪਾਂ ਫਰਟੀਲਿਟੀ ਇੰਡੈਕਸ ਦੀ ਗੱਲ ਕਰੀਏ, ਜੋ ਕਿ DPR ਆ ਗਿਆ ਸਭ ਤੋਂ ਪਹਿਲਾਂ 1.3 ਪਲੱਸ ਵਿੱਚ ਆ ਰਿਹਾ। ਇਸ ਤੋਂ ਅੱਗੇ HCR minus ਵਿੱਚ ਜ਼ਰੂਰ ਆ ਰਿਹਾ, -1.1, ਹੀਫਰ ਕਨਸੈਪਸ਼ਨ ਰੇਟ ਹੁੰਦਾ ਜੋ ਕਿ, ਠੀਕ ਆ ਜੀ। ਤੇ ਉਸ ਤੋਂ ਅੱਗੇ ਤੁਸੀਂ ਦੇਖੋ CCR ਇਸ ਦਾ ਕਾਫੀ ਜ਼ਿਆਦਾ ਪਲੱਸ ਵਿੱਚ ਆ ਰਿਹਾ, ਜੋ ਕਿ ਅੱਗੇ ਕਾਊ ਕਨਸੈਪਸ਼ਨ ਰੇਟ ਹੁੰਦਾ, ਮਤਲਬ ਕਿ ਜਿਵੇਂ ਇਸ ਬੁੱਲ ਦੀਆਂ ਵੱਛੀਆਂ ਅੱਗੇ ਵੱਡੀ ਜਾ ਕੇ ਗਾਵਾਂ ਬਣਨਗੀਆਂ ਤੀਜੇ ਚੌਥੇ ਸੂਏ ਜਾ ਕੇ, ਉਸ ਵਕਤ ਕਨਸੈਪਸ਼ਨ ਦੀ ਕੋਈ ਸਮੱਸਿਆ ਨਹੀਂ ਆਊਗੀ, ਕਿਉਂਕਿ ਉਸ ਵਕਤ ਇਸ ਦਾ ਕਨਸੈਪਸ਼ਨ ਰੇਟ ਕਾਫੀ ਵਧੀਆ ਆ ਰਿਹਾ 3.7। ਜੇ ਆਪਾਂ ਇਸ ਤੋਂ ਅੱਗੇ ਮੈਨੇਜਮੈਂਟ ਟ੍ਰੇਟਸ ਦੀ ਗੱਲ ਕਰੀਏ, ਸਾਇਰ ਕਾਲਵਿੰਗ ਏਜ ਹੈਗਾ ਜਿਸ ਦਾ 1.6, ਮਤਲਬ ਕਿ ਜੋ ਇਸ ਬੁੱਲ ਦੀਆਂ ਵੱਛੀਆਂ ਆਉਣਗੀਆਂ ਉਹਨਾਂ ਨੂੰ ਸੂਣ ਵਿੱਚ ਇੰਨੀ ਜ਼ਿਆਦਾ ਸਮੱਸਿਆ ਨਹੀਂ ਆਊਗੀ। ਜਿੰਨਾ ਇਹ ਸਕੋਰ ਘੱਟ ਤੋਂ ਘੱਟ ਹੋਊਗਾ, ਓਨਾ ਹੀ ਵੱਛੀਆਂ ਆਸਾਨੀ ਨਾਲ ਅੱਗੇ ਬੱਚਾ ਪੈਦਾ ਕਰ ਸਕਣਗੀਆਂ। ਡਾਟਰ ਕਾਲਵਿੰਗ ਏਜ ਵੀ ਬਹੁਤ ਵਧੀਆ ਸਕੋਰ ਆ ਰਿਹਾ, 1.3 ਆ ਰਿਹਾ, ਠੀਕ ਆ ਜੀ। ਸਾਇਰ ਸਟਿਲ ਬਰਥ ਆ ਰਿਹਾ ਜੀ 4.1 ਤੇ ਡਾਟਰ ਸਟਿਲ ਬਰਥ ਆ ਰਿਹਾ 3.9। ਇਹ ਸਕੋਰ 7 ਤੋਂ ਘੱਟ ਰਹਿਣਾ ਚਾਹੀਦਾ। ਜਿੰਨਾ ਇਹ ਘੱਟ ਤੋਂ ਘੱਟ ਹੋਵੇ ਓਨਾ ਵਧੀਆ ਹੁੰਦਾ, ਓਨੇ ਜੋ ਇਹਨਾਂ ਦੇ ਬੱਚੇ ਅੱਗੇ ਪੈਦਾ ਹੋਣਗੇ ਉਹਨਾਂ ਦੀ ਮਰਨ ਦੇ ਚਾਂਸ ਘੱਟ ਹੋਣਗੇ, ਠੀਕ ਆ ਜੀ। ਪ੍ਰੋਡਕਟਿਵ ਲਾਈਫ ਦੇਖੀਏ ਤਾਂ 2.4 ਆ ਰਹੀ ਆ, ਠੀਕ ਆ ਜੀ, ਪਲੱਸ ਵਿੱਚ। ਲਿਵਾਬਿਲਿਟੀ ਮਾਈਨਸ ਵਿੱਚ ਆ ਰਹੀ ਆ, -2.0। ਤੇ ਜੇ ਆਪਾਂ ਦੇਖੀਏ ਸਾਇਰ ਦਾ ਜੋ ਹੈਗਾ ਵਾ ਸੋਮੈਟਿਕ ਸੈੱਲ ਸਕੋਰ, ਜੋ ਅੱਗੇ ਆਹ ਲੇਵੇ ਦੀ ਇਨਫੈਕਸ਼ਨ ਹੁੰਦੀ ਆ, ਉਹ ਹੈਗੀ ਜੀ 2.72। ਇਹ ਸਕੋਰ ਵੀ 3 ਤੋਂ ਉੱਪਰ ਨਹੀਂ ਜਾਣਾ ਚਾਹੀਦਾ। ਜਿੰਨਾ ਇਹ ਸਕੋਰ ਵੱਧ ਹੋਊਗਾ, ਓਨਾ ਹੀ ਲੇਵੇ ਵਿੱਚ ਮਸਟਾਈਟਸ ਵਗੈਰਾ ਜਾਂ ਹੋਰ ਇਨਫੈਕਸ਼ਨ ਵਗੈਰਾ ਦੀ ਸਮੱਸਿਆ ਆ ਸਕਦੀ ਆ। ਮਿਲਕਿੰਗ ਸਪੀਡ ਵੀ ਠੀਕ ਆ ਰਹੀ ਆ, 6.92। ਜੇ ਹੁਣ ਆਪਾਂ ਇਸ ਦੇ ਪੂਰੇ ਸਟਰਕਚਰ ਦੀ ਗੱਲ ਕਰੀਏ, ਸਟਰਕਚਰ ਸਟਰੈਂਥ, ਠੀਕ ਆ ਜੀ, ਰੰਪ ਵਿਡਥ, ਰੰਪ ਐਂਗਲ, ਤਾਂ ਤਕਰੀਬਨ ਸਾਰੇ ਸਕੋਰ ਜਿੰਨੇ ਵੀ ਨੇ ਇਸ ਦੇ, ਪੈਰਾਂ ਦਾ ਸਕੋਰ ਹੋ ਗਿਆ, ਫੋਰ ਅਡਰ ਦਾ ਹੋ ਗਿਆ, ਠੀਕ ਆ ਜੀ, ਫੁੱਟ ਐਂਗਲ ਹੋ ਗਿਆ ਜਾਂ ਅਡਰ ਦੀ ਡੈਪਥ ਹੋ ਗਈ, ਅਡਰ ਦੀ ਕਲੈਫਟ ਹੋ ਗਈ, ਇਹ ਸਕੋਰ ਤਕਰੀਬਨ ਸਾਰੇ ਆਪਾਂ ਨੂੰ ਪੋਜ਼ੀਟਿਵ ਦਿਖ ਰਹੇ ਨੇ। ਹੁਣ ਜੇ ਆਪਾਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਬਈ ਜੇ ਆਪਾਂ 15 ਲੀਟਰ ਵਾਲੀ ਗਾਂ ਦੇ ਅਹੈਡ ਬੁੱਲ ਦਾ ਆਪਾਂ ਸੀਮਨ ਭਰਾਉਂਦੇ ਆ, ਠੀਕ ਆ ਜੀ, ਕੋਈ ਵੀ 15 ਲੀਟਰ ਵਾਲੀ ਗਾਂ ਲੈ ਲਓ HF, ਤੇ ਉਸ ਦੀਆਂ ਜੋ ਅੱਗੇ ਵੱਛੀਆਂ ਆਉਣਗੀਆਂ ਉਹ ਆਪਾਂ ਨੂੰ ਪਹਿਲੀ ਲੈਕਟੇਸ਼ਨ ਤੇ ਕਿੰਨਾ ਮਿਲਕ ਦੇ ਸਕਦੀਆਂ। ਸਭ ਤੋਂ ਪਹਿਲਾਂ ਦੇਖੋ ਜੀ, ਗਾਂ ਦਾ ਮਿਲਕ ਆਪਾਂ ਲਿਖਿਆ ਨੰਬਰ 1 ਤੇ 15 ਲੀਟਰ, ਜਿਹਦੇ ਆਪਾਂ ਸੀਮਨ ਭਰਾਉਣਾ। ਜਿਹੜਾ ਅਹੈਡ ਬੁੱਲ ਆ ਉਸ ਦਾ PTA ਹੈਗਾ -483, ਜਿਹਨੂੰ ਆਪਾਂ 2.2 ਨਾਲ ਡਿਵਾਈਡ ਕਰਕੇ 219 kg ਨਿਕਲਿਆ ਆ ਸਾਰੇ ਸਾਲ ਦਾ, ਠੀਕ ਆ ਜੀ। 11,715 ਇਸ ਦੀਆਂ ਅੱਗੇ ਡਾਟਰਸ ਦੇ ਰਹੀਆਂ ਨੇ ਉਹ ਮਿਲਕ, ਜਿਸ ਵਿੱਚ ਆਪਾਂ 219 ਮਾਈਨਸ ਕਰ ਲਿਆ, 11,449 ਦੀ ਪਰਫਾਰਮੈਂਸ ਆ ਗਈ ਪੂਰੇ ਇੱਕ ਸਾਲ ਦੀ, ਠੀਕ ਆ ਜੀ। ਨੰਬਰ 3 ਤੇ ਤੁਸੀਂ ਦੇਖੋ, ਜੇ ਆਪਾਂ 11,449 ਨੂੰ 305 ਦੇ ਡਿਵਾਈਡ ਕਰਦੇ ਹਾਂ ਤਾਂ ਤਕਰੀਬਨ 37.69 kg ਇੱਕ ਦਿਨ ਦੀ ਔਸਤ ਆ ਰਹੀ ਆ ਅੱਗੇ ਇਸ ਬੁੱਲ ਦੀਆਂ ਵੱਛੀਆਂ ਦੀ। ਜੇ ਹੁਣ ਆਪਾਂ ਇਸ ਦੇ ਅੰਕੜੇ ਦੇਖੀਏ, ਨੰਬਰ 4 ਤੇ ਲਿਖਿਆ ਐਡਜਸਟ ਫਾਰ ਰਿਲਾਇਬਿਲਟੀ 99%। 37.69 ਨੂੰ 0.99 ਨਾਲ ਆਪਾਂ ਗੁਣਾ ਕੀਤਾ, 37.31 ਔਸਤ ਆ ਗਈ। ਹੁਣ ਇਹ ਜਿੰਨਾ ਵੀ ਮਿਲਕ ਹੁੰਦਾ 37.31, ਇਹ ਅੱਗੇ ਅੱਧਾ ਹੀ ਪਾਸ ਹੋਣਾ ਹੁੰਦਾ ਵਾ ਜਦੋਂ ਆਪਾਂ ਅੱਗੇ ਸੀਮਨ ਭਰਾਉਣਾ ਹੁੰਦਾ, ਜਿੰਨੇ ਵੀ ਆਪਾਂ ਪਰਸੈਂਟੇਜ ਗਾਂ ਦੇ ਉੱਪਰ ਅੱਗੇ ਸੀਮਨ ਧਰਾਉਣਾ ਹੁੰਦਾ। ਜਿਵੇਂ ਕਿ ਨੰਬਰ 5 ਤੇ ਆਪਾਂ ਲਿਖਿਆ only half passed to daughters, 37.31 ਨੂੰ ਆਪਾਂ ਡਿਵਾਈਡ ਕਰਤਾ 2 ਤੇ 18.65 ਲੀਟਰ ਜਾਣਾ ਵਾ। ਨੰਬਰ 6 ਤੇ ਦੇਖੋ ਐਡ ਟੂ ਕਾਊ ਮਿਲਕ, 15 ਲੀਟਰ ਦੀ ਗਾਂ ਹੋਊਗੀ, 37.31 ਪਿੱਛੋਂ ਆਇਆ, ਜਿਸ ਨੂੰ ਕਿ ਆਪਾਂ 2 ਤੇ ਡਿਵਾਈਡ ਕੀਤਾ ਤੇ ਤਕਰੀਬਨ 15 ਲੀਟਰ ਵਾਲੀ ਗਾਂ ਆਪਾਂ ਨੂੰ ਫਸਟ ਲੈਕਟੇਸ਼ਨ ਤੇ ਜੋ ਵੱਛੀ ਆਊਗੀ, 26 ਲੀਟਰ ਆਪਾਂ ਨੂੰ ਔਸਤ ਇੱਕ ਦਿਨ ਦੀ ਮਿਲ ਸਕਦੀ ਆ। ਠੀਕ ਆ ਜੀ। ਜਿਵੇਂ ਜਿਵੇਂ ਉਹ ਦੂਸਰੀ ਲੈਕਟੇਸ਼ਨ ਤੇ ਜਾਊਗੀ, ਤੀਸਰੀ ਲੈਕਟੇਸ਼ਨ ਤੇ ਜਾਊਗੀ, ਉਵੇਂ ਉਵੇਂ ਉਸ ਦਾ ਜੋ ਮਿਲਕ ਹੋਊਗਾ ਉਹ ਵੱਧਦਾ ਜਾਊਗਾ। ਠੀਕ ਆ ਜੀ। ਫਿਲਹਾਲ ਫਸਟ ਲੈਕਟੇਸ਼ਨ ਤੇ ਆਪਾਂ ਨੂੰ 26 ਲੀਟਰ ਦੀ ਔਸਤ ਮਿਲ ਸਕਦੀ ਹੈ ਜੇ ਆਪਾਂ 15 ਲੀਟਰ ਵਾਲੀ ਕਾਓ ਦੇ ਅਹੈਡ ਬੁੱਲ ਦਾ ਸੀਮਨ ਭਰਾਉਂਦੇ ਆ। ਠੀਕ ਹੈ ਜੀ। ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।